ਸਤਿ ਸ੍ਰੀ ਅਕਾਲ ਦੋਸਤੋ, ਆਹ ਟਰੈਕਟਰ ਵਿਕਾਊ ਆ, ਸਵਰਾਜ ਸੱਤ ਸੌ ਪੈਂਤੀ, ਪਚਾਨਵੇਂ ਮਾਡਲ ਹੈ। ਟਾਇਰ ਪਿਛਲੇ ਦੋਨੇ ਇੱਕ ਨੰਬਰ ਹੈ। ਮੂਹਰਲਿਆਂ ਦੀ ਹਾਲਤ ਤੁਸੀਂ ਦੇਖ ਹੀ ਰਹੇ ਹੋਗੇ। ਸਕਰੀਨ ਉੱਤੇ ਨੰਬਰ ਚੱਲੀ ਜਾਂਦਾ, ਇਸ ਨੰਬਰ 'ਤੇ ਗੱਲਬਾਤ ਕਰਕੇ ਜੇ ਕਿਸੇ ਨੇ ਟਰੈਕਟਰ ਲੈਣਾ ਤਾਂ ਟਰੈਕਟਰ ਲਈ ਆ ਸਕਦਾ। ਰੇਟ ਇਹਦਾ ਇੱਕ ਲੱਖ ਵੀਹ ਹਜ਼ਾਰ ਮੰਗ ਰਿਹਾ, ਬਾਕੀ ਮੌਕੇ 'ਤੇ ਗੱਲਬਾਤ ਕਰਕੇ ਰੇਟ ਵੱਧ ਘੱਟ ਹੋ ਜਾਊਗਾ। ਪਿੰਡ ਬੁੱਗਰ, ਜ਼ਿਲ੍ਹਾ ਸੰਗਰੂਰ। ਜੇ ਕਿਸੇ ਵੀ ਵੀਰ ਭਾਈ ਨੂੰ ਟਰੈਕਟਰ ਚਾਹੀਦਾ, ਸਵਰਾਜ ਸੱਤ ਸੌ ਪੈਂਤੀ, ਪਚਾਨਵੇਂ ਮਾਡਲ, ਹਾਲਤ ਜਿੱਦਾਂ ਦੀ ਹੈਗੀ ਆ, ਜਿੱਦਾਂ ਦਾ ਖੜ੍ਹਾ ਉੱਦਾਂ ਦੀ ਹਾਲਤ ਆ। ਆ ਡੈਕ ਡੁੱਕ ਸਾਰਾ ਕੁਝ ਵਿੱਚ ਹੀ ਦੇਣਾ। ਇੱਕ ਲੱਖ ਵੀਹ ਹਜ਼ਾਰ ਰੇਟ ਮੰਗ ਰਿਹਾ, ਬਾਕੀ ਮੌਕੇ 'ਤੇ ਵੱਧ ਘੱਟ ਹੋ ਜਾਊਗਾ। ਸਕਰੀਨ 'ਤੇ ਨੰਬਰ ਚੱਲੀ ਜਾਂਦਾ, ਜੇ ਕਿਸੇ ਨੇ ਵੀ ਟਰੈਕਟਰ ਲੈਣਾ ਤਾਂ ਗੱਲਬਾਤ ਕਰਕੇ ਟਰੈਕਟਰ ਲਿਜਾ ਸਕਦਾ ਜੀ। ਧੰਨਵਾਦ।